ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ। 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 ਵਾਹਿਗੁਰੂ।
ਵਾਹਿਗੁਰੂ ਜੀ, ਅੱਜ ਲੰਗਰ ਲਗਾਇਆ ਗਿਆ, ਕਿਸ ਪਿੰਡ ਵੱਲੋਂ ਲਗਾਇਆ ਗਿਆ?
ਇਹ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਲਾਕਾ ਨਿਵਾਸੀ ਸਾਧ ਸੰਗਤ ਜੋ ਗੁਰੂ ਗੋਬਿੰਦ ਸਿੰਘ ਦੇ ਹੋਲੇ ਮਹੱਲੇ ਦੇ ਸੰਬੰਧ ਵਿੱਚ ਹਰ ਸਾਲ ਦੀ ਤਰ੍ਹਾਂ ਪਿੰਡ ਚਾਟੀਵਿੰਡ ਲੇਹਲ, ਜੀਵਨ ਪੰਧੇਰ, ਮੀਆਂ ਪੰਧੇਰ, ਪਿੰਡ ਮੁਕੰਦਪੁਰਾ, ਖਜਾਲਾ ਅੱਡਾ, ਢਪਈਆਂ ਦੇ ਡੇਰੇ, ਇਹਨਾਂ ਸਾਰਿਆਂ ਵੱਲੋਂ ਰਲ ਮਿਲ ਕੇ ਹਰ ਸਾਲ ਦੀ ਤਰ੍ਹਾਂ 5-6 ਦਿਨ ਦਾ ਜੋ ਸਾਡਾ ਇਹ ਪ੍ਰੋਗਰਾਮ ਹੁੰਦਾ ਹੋਲੇ ਮਹੱਲੇ ਦੇ ਸੰਬੰਧ ਵਿੱਚ, ਅਨੰਦਪੁਰ ਦੀਆਂ ਸੰਗਤਾਂ ਵਾਸਤੇ ਜੋ ਲੰਗਰ ਲਾਏ ਜਾਂਦੇ ਹਨ, ਹਰ ਸਾਲ ਦੀ ਤਰ੍ਹਾਂ ਸਰਬੱਤ ਸੰਗਤਾਂ ਦੇ ਸਹਿਯੋਗ ਦੇ ਨਾਲ ਇਹ ਗੁਰੂ ਕੇ ਲੰਗਰ ਚੱਲਦੇ ਹਨ। ਹੋਲੇ ਮਹੱਲੇ ਦੇ ਸੰਬੰਧ ਵਿੱਚ ਜੋ ਵੀ ਸਾਰਾ ਪ੍ਰੋਗਰਾਮ ਆ, ਲਾਈਵ ਹੁੰਦਾ ਜੀ। ਇੱਥੇ ਬਹੁਤ ਦੂਰੋਂ ਦੂਰੋਂ ਸੰਗਤਾਂ ਅਜਨਾਲਾ ਸਾਈਡ, ਬਾਰਡਰ ਅਟਾਰੀ ਵੱਲੋਂ ਹੋਲੇ ਮਹੱਲੇ ਨੂੰ ਜਾਣ ਵਾਲੀਆਂ ਸੰਗਤਾਂ ਵਾਸਤੇ ਰਸਤੇ ਵਿੱਚ ਚਾਹ ਪਕੌੜਿਆਂ ਦੇ ਲੰਗਰ, ਖੀਰਾਂ ਦੇ ਲੰਗਰ, ਅੱਜ ਸਵੇਰ ਦੇ ਚਾਹ ਬੂੰਦੀਆਂ ਦੇ ਲੰਗਰ ਚੱਲ ਰਹੇ ਆ। ਕੱਲ੍ਹ ਨੂੰ ਸ਼ੱਕਰਪਾਰੇ ਮੱਠੀਆਂ ਦੇ ਲੰਗਰ ਚੱਲਦੇ ਆ, ਨਾਲ ਮੱਕੀ ਵਾਲੇ ਪ੍ਰਸ਼ਾਦੇ। ਹਰ ਸਾਲ ਦੀ ਤਰ੍ਹਾਂ ਹੀ ਸਾਗ ਨਾਲ ਪਰਸੋਂ ਨੂੰ ਸਾਡੇ ਛੋਲੇ ਪੂੜੀਆਂ ਦੇ ਲੰਗਰ ਚੱਲਣੇ ਆ। ਉਪਰੰਤ ਹੋਲੇ ਮਹੱਲਾ ਜਦੋਂ ਸੰਗਤਾਂ ਦਾ ਹੋ ਗਿਆ ਤੇ ਉਸ ਤੋਂ ਉਪਰੰਤ ਅਸੀਂ ਬੰਦ ਕਰਦੇ ਆ ਤੇ ਫਿਰ ਅਸੀਂ ਇੱਥੇ ਚਾਲੇ ਮਾਰਦੇ ਆ ਕਿ ਹਰ ਸਾਲ ਦੀ ਤਰ੍ਹਾਂ ਇੱਥੇ ਗੁਰੂ ਕੇ ਲੰਗਰ ਸਜਾਏ ਜਾਂਦੇ ਹਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।